Hãy cái cho kênh Ghiền Mì Gõ không <laughs> चङा कम सो ਵੀਰ ਲਗਾਉਂਦੇ ਹਾਂ। ਹਾਂ। ਸਾਹਿਬ ਜਿਹੜੇ ਮੋਟਰਸਾਈਕਲ ਚੋਰ ਫੜੇ ਕਿੰਨੇ ਮੋਟਰਸਾਈਕਲ ਫੜੇ ਕਿੰਨੇ ਚੋਰ। ਅ ਡਿਸਟ੍ਰਿਕਟ ਨਮਾਸ਼ਹਿਰ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਏ ਉਹਦੇ ਮੁਹਿੰਮ ਦੇ ਦੌਰਾਨ ਸਾਡੇ ਮਾਨਯੋਗ ਐਸਐਸਬੀ ਸਾਹਿਬ ਵੱਲੋਂ ਜੋ ਵੀ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਸਨ ਉਹਨਾਂ ਦਿਸ਼ਾ ਨਿਰਦੇਸ਼ਾਂ ਨੂੰ ਫੋਲੋ ਕਰਦੇ ਕਰਦੇ ਸਾਨੂੰ ਸਫਲਤਾ ਮਿਲੀ ਜਦੋਂ ਸਾਡੇ ਡੀਐਸਪੀ ਬਲਾਚੌਰ ਸਾਡੇ ਐਸਐਚਓ ਸਦਰ ਬਲਾਚੌਰ ਅਤੇ ਸਾਡੀ ਸਪੈਸ਼ਲ ਬ੍ਰਾਂਚ ਦੀ ਟੀਮ ਜਿਨ੍ਹਾਂ ਨੇ ਬੜੀ ਮੁਸਤੈਦੀ ਦੇ ਨਾਲ ਬੜੇ ਸ਼ਲਾਘਾਯੋਗ ਢੰਗ ਦੇ ਨਾਲ ਜਿਹੜੇ 15 ਮੋਟਰਸਾਈਕਲ ਜਿਹੜੇ ਹੈਗੇ ਆ ਉਹ ਰਿਕਵਰ ਕੀਤੇ ਤੇ ਇਹਦੇ ਵਿੱਚ ਤਿੰਨ ਜਿਹੜੇ ਨੌਜਵਾਨ ਵਿਅਕਤੀ ਜਿਹੜੇ ਹੈਗੇ ਆ ਉਹਨਾਂ ਨੂੰ ਵੀ ਕਾਬੂ ਕੀਤਾ ਇਹ ਤਿੰਨ ਵਿਅਕਤੀ ਜਿਹੜੇ ਹੈਗੇ ਇੱਕ ਦਾ ਨਾਮ ਰਾਜਵੀਰ ਹੈ ਇੱਕ ਲਵਕੁਮਾਰ ਹੈ ਤੇ ਇੱਕ ਗੌਰਵ ਹੈ ਤੇ ਇਹਨਾਂ ਨੂੰ ਹੁਣ ਕੋਰਟ ਦੇ ਵਿੱਚ ਪੇਸ਼ ਕਰਕੇ ਤਾਂ ਇਹਨਾਂ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਉਹਨੂੰ ਚਾਲੂ ਰੱਖਿਆ। ਇਹ ਜਿਹੜੇ ਦੋਸ਼ੀ ਪੜੇ ਆ ਤਿੰਨ ਇਹ ਲੋਕਲ ਆ ਕੇ ਬਾਹਰ ਬਿਲੋਂਗ ਕਰਦੇ ਹੋਰ ਕਿਸੇ। ਇਹ ਤਿੰਨੇ ਦੋਸ਼ੀ ਜਿਹੜੇ ਹੈਗੇ ਆ ਇਹ ਨਵਾਂ ਸ਼ਹਿਰ ਦੇ ਹੀ ਰਹਿਣ ਵਾਲੇ ਆ ਦੋ ਦੋਸ਼ੀ ਬਲਾਚੌਰ ਦੇ ਇੱਕ ਦੋਸ਼ੀ ਜਿਹੜਾ ਹੈਗਾ ਨਵਾਂ ਸ਼ਹਿਰ ਦਾ ਰਹਿਣ ਵਾਲਾ। ਇਹਨਾਂ ਤੇ ਪਹਿਲਾਂ ਵੀ ਮਾਮਲਾ ਦਰਜ ਹੈ। ਨਹੀਂ ਜੀ ਇਹਨਾਂ ਦੇ ਉੱਪਰ ਕੋਈ ਮਾਮਲਾ ਦਰਜ ਨਹੀਂ ਹੈਗਾ ਇਹ ਹੋਣੀ ਫਸਟ ਜਿਹੜੀ ਐਫ ਆਈ ਆਰ ਦਰਜ ਹੋਈ ਹੈ ਇਹ ਬੰਦੇ ਜਿਹੜੇ ਸੀਗੇ ਖਰੜ ਸਾਈਡ ਦੇ ਉੱਪਰ ਪੀਜੀ ਦੇ ਵਿੱਚ ਰਹਿੰਦੇ ਸੀਗੇ ਅਤੇ ਉਸੇ ਹੀ ਏਰੀਆ ਦੇ ਆਲੇ ਦੁਆਲੇ ਜਿਹੜੇ ਹੈਗੇ ਇਹ ਚੋਰੀ ਮੋਟਰਸਾਈਕਲ ਚੋਰੀ ਕਰਕੇ ਤੇ ਇਹਨਾਂ ਨੂੰ ਫਰਦਰ ਅੱਗੇ ਵੇਚਦੇ ਸੀ ਸਰ ਇਹ ਬੇਸਿਕਲੀ ਕਰਦੇ ਕੀ ਸੀ ਕੀ ਸੀ ਉਹ ਕੀ ਸੀ ਇਹ ਜੀ ਪੇਸ਼ੇ ਤੋਂ ਪੜ੍ਹਾਈ ਕਰਨ ਤੋਂ ਬਾਅਦ ਸਿਰਫ ਪੀਜੀ ਰਹਿ ਰਹੇ ਸੀਗੇ ਇਹਨਾਂ ਦਾ ਇਹੀ ਕੰਮ ਸੀਗਾ ਕਿ ਚੋਰੀ ਦੇ ਮੋਟਰਸਾਈਕਲ ਇੱਕ ਜਗ੍ਹਾ ਤੋਂ ਲੈ ਕੇ ਦੂਜੀ ਜਗ੍ਹਾ ਤੇ ਪਰੇਚੇਦ ਦਿੱਤੇ ਇਹੀ ਇਹਨਾਂ ਦਾ ਜਿਹੜਾ ਸੀਗਾ ਸਾਧਨ ਸੀਗਾ ਕਮਾਈ ਦਾ ਫਿਲਹਾਲ ਸਾਡੇ ਕੋਲ 15 ਮੋਟਰਸਾਈਕਲ ਰਿਕਵਰ ਹੋਏ ਲੇਕਿਨ ਸਾਡੀ ਇਨਵੈਸਟੀਗੇਸ਼ਨ ਹਲੇ ਵੀ ਚੱਲੂ ਹੈ ਤੇ ਫਰਦਰ ਜਿਹੜੀ ਹੈਗੀ ਹੋਰ ਵੀ ਰਿਕਵਰੀ ਜਿਹੜੀ ਹੈਗੀ ਆ ਪਾਇਰਚ ਕਰਾਂਗੇ ਸਰ ਇਹ ਜਿਹੜੇ ਮੋਟਰਸਾਈਕਲ ਪੜੇ ਲੋਕਲ ਹੈਗੇ ਬਾਹਰ ਦੇ ਹੈਗੇ ਇਹ ਆਪਾਂ ਹੁਣ ਦੇਖ ਰਿਹਾ ਜਿਆਦਾਤਰ ਮੋਟਰਸਾਈਕਲ ਜਿਹੜੇ ਹੈਗੇ ਆ ਰੋਪੜ ਚੰਡੀਗੜ੍ਹ ਸਾਈਡ ਦੇ ਹੁਣ ਫਰਦਰ ਜਿਹੜੇ ਹੈਗੇ ਇਹਨਾਂ ਦੇ ਚੈਸੀ ਨੰਬਰ ਜਾਂ ਇਹਨਾਂ ਤੋਂ ਆਪਾਂ ਇਹਨਾਂ ਦੇ ਜਿਹੜੇ origignal ਜਿਹੜੇ owners ਜਿਹੜੇ ਹੈਗੇ ਉਹਨਾਂ ਨੂੰ ਆਪਾਂ trace ਕਰਾਂ ਸਰ ਇਹ ਚੋਰੀ ਕਰਕੇ ਵੇਚਦੇ ਕਿੱਥੇ ਸੀ ਇਹ ਹੁਣ ਆਪਾਂ ਦਾ ਡਿਮਾਂਡ ਡਿਮਾਂਡ ਦੇ ਵਿੱਚ ਆਪਾਂ ਫਰਦਰ ਇਨਵੈਸਟੀਗੇਟ ਕਰਦੇ ਆਪਾਂ ਦੇਖਦੇ ਆ ਕਿ ਇਹਨਾਂ ਨੂੰ ਕਿਸ ਢੰਗ ਨਾਲ ਫਰਦਰ ਵੇਚਦੇ ਸੀਗੇ ਤਾਂ ਹੋਰ ਪੇਪਰ ਮੋਟਰਸਾਈਕਲ ਸਰ ਬੜੇ ਇੱਕੋ ਜਗ੍ਹਾ ਤੋਂ ਬੜੇ ਕਿ ਵੱਖ-ਵੱਖ ਥਾਂ ਤੋਂ ਬੜੇ ਕਿ ਇਹ ਜੀ ਦੇਖੋ ਇਹ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਹੁੰਦਾ ਉਹ ਇਸ ਪ੍ਰਾਈਮ ਦੇ ਉੱਪਰ ਆਪਾਂ ਡਿਸਕਲੋਜ਼ ਨਹੀਂ ਕਰ ਸਕਦੇ ਇਹ ਆਪਾਂ ਲਿਖਤ ਪਰਦੇ ਵਿੱਚ ਜਿਹੜਾ ਸਾਰਾ ਕੁਝ ਲੈ ਕੇ ਆਵਾਂਗੇ